ਲੈ ਵੀ ਸਭ ਬੈਠੇ ਹਾਂ ਗੱਲਾਂ ਕਰਨ ਦੇ ਲਈ, ਗੱਲਾਂ ਉੱਥੇ ਕਰਨ ਦੇ ਲਈ ਅਸੀਂ ਆਨੇ ਹੈਗੇ ਆ। ਜੇ ਤੁਹਾਨੂੰ ਕੁਛ ਸਾਡੇ ਤੋਂ ਕੁਛ ਲੱਭਦਾ, ਜੇ ਕੋਈ ਤੁਹਾਨੂੰ ਅਵੇਅਰਨੈਸ ਆਉਂਦੀ ਹੈ, ਕੁਝ ਸੋਚ ਬਦਲਦੀ ਹੈ, ਤਾਂ ਬਹੁਤ ਚੰਗੀ ਗੱਲ ਹੈਗੀ ਹੈ। ਆ ਕਿਸਾਨ ਸਾਡੇ ਜਿੰਨੇ ਵੀਰ ਨੇ ਪੰਜਾਬ ਦੇ, ਆਪਣੇ ਹੱਕ ਲੈਣ ਦੇ ਲਈ ਦਿੱਲੀ ਚਲੇ ਸਨ, ਪਰ ਹਰਿਆਣਾ ਸਰਕਾਰ ਨੇ ਸ਼ੰਭੂ ਬਾਰਡਰ ਤੇ ਡੱਕ ਲਿਆ, ਉੱਥੇ ਅੱਗੇ ਲੰਘਣ ਨਹੀਂ ਦਿੱਤਾ। ਕੰਟੀਲੀਆਂ ਤਾਰਾਂ ਲਾਤੀਆਂ, ਦੁਬਾਰਾ ਤੇ ਦੁਬਾਰਾ ਬਣਾਤੀਆਂ, ਮੇਖਾਂ ਕੱਟਤੀਆਂ, ਪਤਾ ਨਹੀਂ ਕੀ ਕੀ ਕੁਛ ਕਰਤਾ ਯਾਰ। ਸਾਡੇ ਕਿਸਾਨ ਭਰਾਵਾਂ ਤੇ ਲੱਖਾਂ ਕਰੋੜਾਂ ਰੁਪਏ ਕਰਜ਼ਾ ਚੜਿਆ ਹੋਇਆ ਹੈ, ਉਹ ਜਿਹੜਾ ਕਿੱਦਾਂ ਯਾਨੀ ਕਿ ਲਊਗਾ ਜੇ ਸਾਨੂੰ ਅੱਗੇ ਦਿੱਲੀ ਨਹੀਂ ਜਾਣ ਦੇਣਗੇ। ਤੀਰਥ ਗਰੇਵਾਲ ਐਡਵੋਕੇਟ ਸਾਹਿਬ ਮੇਰੇ ਨਾਲ ਬੈਠੇ ਨੇ, ਅਸੀਂ ਕੋਰਟ 'ਚ ਬੈਠੇ ਹਾਂ ਇਸ ਟਾਈਮ, ਤੇ ਇਹ ਦੱਸਣਗੇ ਵੀ ਸਾਡਾ ਕਰਜ਼ਾ ਕਿਵੇਂ ਲਊਗਾ ਜਿਹੜਾ ਕਿਸਾਨਾਂ ਤੇ ਚੜ੍ਹ ਗਿਆ ਤੇ ਕਿਉਂ ਚੜ੍ਹਿਆ ਇਹ।
ਦੇਖੋ, ਜੋ ਕਿਸਾਨਾਂ ਨੇ ਚੜਿਆ ਨਹੀਂ ਚੜਿਆ, ਉਹ ਬਹੁਤ ਬਾਅਦ ਦੀ ਗੱਲ ਆ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਵੀ ਕਰ ਦਿਓ ਪਲੀਜ਼। ਗੱਲ ਆ ਕਿ ਪੰਜਾਬ ਦਾ ਜਿਹੜਾ ਕਰਜ਼ਾ ਵਾ, ਉਹਨੂੰ ਸਿਰਫ ਤੇ ਸਿਰਫ ਇੱਕ ਹੀ ਚੀਜ਼ ਖਤਮ ਕਰ ਸਕਦੀ ਹੈ।
ਕੀ ਕਰ ਸਕਦੇ ਭਾਜੀ, ਕਿੱਦਾਂ? ਇਹ ਤਾਂ ਬੋਤਲ ਪਾਣੀ।
ਪਾਣੀ।
ਪਾਣੀ ਬੋਤਲ।
ਆ ਇੰਨਾ ਕੁ ਜਿਹਾ ਪਾਣੀ 20 ਰੁਪਏ ਦਾ ਵਾ।
ਅੱਛਾ।
ਠੀਕ ਹੈ ਜੀ। ਰਿਟੇਲ ਦੇ ਵਿੱਚ 11.5 12 ਵਜੇ ਦਾ ਹੋਲਸੇਲ ਦੇ ਵਿੱਚ ਮਿਲਦਾ ਵਾ।
ਹਾਂਜੀ।
ਠੀਕ ਹੈ ਜੀ। ਮੈਂ ਇੱਕ ਉਹ ਦੇਖ ਰਿਹਾ ਸੀਗਾ ਵੀਡੀਓ, ਕਿਸੇ ਪੰਜਾਬੀ ਨੇ ਬਣਾਈ ਸੀਗੀ, ਬੜੀ ਵਧੀਆ ਬਣਾਈ ਸੀ। ਉਹ ਝੋਨੇ ਦੇ ਟਾਈਮ ਦੇ ਵਿੱਚ ਘਰ ਵਾਲੇ ਨੇ ਮੋਟਰ ਛੱਡੀ ਹੁੰਦੀ ਹੈ ਤੇ ਘਰ ਵਾਲੀ ਨਾ ਬਿਸਲਰੀ ਦੀ ਪਾਣੀ ਦੀ ਬੋਤਲ ਲਿਆਉਂਦੀ ਹੈ।
ਹੂੰ।
ਉਹ ਪਾਣੀ ਚੱਕ ਚੱਕ ਪਾ ਰਹੀ ਹੁੰਦੀ ਹੈ ਤੇ ਘਰ ਵਾਲਾ ਕਹਿੰਦਾ, ਤੂੰ ਪਾਗਲ ਹੋ ਗਈ ਹੈ, 20 ਰੁਪਏ ਦੀ ਬੋਤਲ ਪਾਈ ਜੰਨੀ ਹੈ।
ਹੂੰ।
ਕਹਿੰਦਾ, ਤੂੰ ਮੈਨੂੰ 20 ਰੁਪਏ ਦੀ ਬੋਤਲ ਤੇ ਕਹੀ ਜਾਂਦਾ, ਜਿਹੜਾ ਤੂੰ ਆਹ ਲੱਖਾਂ ਰੁਪਏ ਦਾ ਪਾਣੀ ਹਰ ਸਾਲ ਡੋਲੀ ਜਾਂਦਾ, ਉਹ ਵੀ ਉਸ ਫਸਲ ਵਾਸਤੇ ਜਿਹਨੂੰ ਆਪਾਂ ਖਾਂਦੇ ਤੱਕ ਨਹੀਂ, ਜਿਹਦੇ ਪਿੱਛੇ ਆਪਾਂ ਲੜੀ ਜਾਂਦੇ ਆ।
ਹੂੰ। ਹੂੰ। ਹੂੰ।
ਆਹ ਕਿਸਾਨਾਂ ਨੂੰ ਕੋਈ ਜਾ ਕੇ ਪੁੱਛੇ ਕਿ ਬਾਰਡਰ ਤੇ ਤੁਸੀਂ ਲੜੀ ਜਾਂਦੇ ਹੋ ਕਿ ਸਾਨੂੰ ਸਾਡੀ ਜ਼ਮੀਨਾਂ ਤੇ ਨਾ ਕੋਈ ਲੈ ਜਾਵੇ, ਸਾਡਾ ਕੋਈ ਹੱਕ ਨਾ ਮਾਰ ਜਾਵੇ। ਰੋਜ਼ ਵੀਡੀਓ ਆਉਂਦੀ ਹੈ, ਉਹ ਕੀ ਕਹਿੰਦੇ ਆ, ਸਾਡੀ ਹੋ ਗਈ ਹੈ ਪੀਆਰ, ਅਬ ਹਮ ਬਨੇ ਹੈ ਰਾਮ ਢਿੱਲੋਂ ਹੈ। ਤੇ ਕੀ ਕਹਿੰਦੇ ਆ, ਅਲੱਗ-ਅਲੱਗ ਜਿਹੜੇ ਹੈਗੇ, ਜਿਹੜੇ ਕਹਿੰਦੇ ਜੀ ਪ੍ਰਵਾਸੀ ਪੰਜਾਬ ਨੂੰ ਖਾ ਗਏ, ਪ੍ਰਵਾਸੀ ਪੰਜਾਬ ਨੂੰ ਖਾ ਗਏ।
ਅਲੱਗ ਅਲੱਗ ਚੀਜ਼ਾਂ। ਹੂੰ। ਹਾਂ।
ਉਹ ਜੇ ਫਿਰ ਤੁਸੀਂ ਜ਼ਮੀਨਾਂ ਪ੍ਰਵਾਸੀਆਂ ਵਾਸਤੇ ਲੜ ਰਹੇ ਹੋ
ਹੂੰ।
ਹੈਂ?
ਆਹੋ, ਜਦ ਝੋਨਾ ਤਾਂ ਪ੍ਰਵਾਸੀ।
ਖੇਤੀ ਤੁਸੀਂ ਐਮਐਸਪੀ ਵਾਸਤੇ ਲੜ ਰਹੇ ਹੋ, ਫਿਰ ਖੇਤੀ ਛੱਡ ਰਹੇ ਹੋ ਕਿ ਖੇਤੀ ਲਾਹੇਵੰਦ ਨਹੀਂ ਹੈਗੀ।
ਹਾਂ।
ਖੇਤੀ ਨੂੰ ਲੈ ਰਹੇ ਆ ਪ੍ਰਵਾਸੀ ਹੈ।
ਹਾਂ।
ਕੋਈ ਸਿਸਟਮ ਸਮਝ ਆ ਰਿਹਾ? ਕਹਿੰਦੇ ਜੇ ਚੰਡੀਗੜ੍ਹ ਢਹਿ ਜੂ, ਪਿੰਡ ਜੋਗਾ ਤਾਂ ਰਹਿ ਜੂ।
ਹਾਂ, ਕੱਖ ਨਹੀਂ ਰਹੂ, ਖਤਮ।
ਜੇ ਪਿੰਡ ਹੀ ਢਹਿ ਜੂ, ਫਿਰ ਹਾਂ, ਹੁਣ ਪਿੰਡ ਹੀ ਬੈਠੇ ਨਾ ਰੋਡਾਂ ਤੇ।
ਬਿਲਕੁਲ ਬਿਲਕੁਲ।
ਹੁਣ ਗੱਲ ਕੀ ਆ ਕਿ ਜੋ ਮੈਂ ਗੱਲ ਕਹਿਣਾ ਚਾਹੁੰਦਾ ਵਾਂ ਕਿ ਆਪਣੇ ਬਹੁਤ ਸਾਰੀ ਪ੍ਰੋਬਲਮਸ ਦਾ ਹੱਲ ਆ ਵਾ ਕਿ ਅਕਾਲ ਪੁਰਖ ਵਾਹਿਗੁਰੂ ਨੇ ਪੰਜਾਬ ਨੂੰ ਇੰਡੀਆ ਦਾ ਸਭ ਤੋਂ ਵੱਡਾ ਨੈਚੁਰਲ ਆਰਓ ਬਣਾਇਆ ਹੋਇਆ ਵਾ। ਹਿਮਾਚਲ ਆਪਣੇ ਕੋਲੇ ਪਾਣੀ ਰੋਕ ਨਹੀਂ ਸਕਦਾ, ਪਾਣੀ ਥੱਲੇ ਪੰਜਾਬ ਚ ਆਉਂਦਾ, ਆਪਣਾ ਫਿਲਟਰ ਹੋ ਕੇ ਥੱਲੇ ਜ਼ਮੀਨ 'ਚ ਜਾਂਦਾ। ਕਹਿੰਦੇ ਰੰਗਲਾ ਪੰਜਾਬ ਨੀ ਰੰਗਲਾ ਪੰਜਾਬ, ਤੇਰਾ ਸ਼ਰਬਤ ਵਰਗਾ ਪਾਣੀ,
ਪੰਜਾਬ ਪਾਣੀ, ਪਾਣੀ, ਪੰਜ ਦਰਿਆਵਾਂ ਦਾ ਪਾਣੀ ਪੰਜਾਬ ਦੇ ਵਿੱਚ, ਪਾਣੀ।
ਤੇਰਾ ਸ਼ਰਬਤ ਵਰਗਾ ਪਾਣੀ। ਹੁਣ ਗੱਲ ਕੀ ਆ ਕਿ ਜਦੋਂ ਗਰਮੀਆਂ ਆਉਂਦੀਆਂ ਨੇ, ਘੱਟੋ ਘੱਟ 4-5 ਮਹੀਨੇ ਚੇਨਈ ਤੱਕ ਪਾਣੀ ਨਹੀਂ ਮਿਲਦਾ, ਸ਼ਿਮਲੇ ਪਾਣੀ ਨਹੀਂ ਮਿਲਦਾ, ਗੁੜਗਾਉਂ ਦੇ ਵਿੱਚ ਪਾਣੀ ਨਹੀਂ ਮਿਲਦਾ, ਦਿੱਲੀ 'ਚ ਪਾਣੀ ਨਹੀਂ ਮਿਲਦਾ, ਅੱਧਾ ਨਾਰਥ ਇੰਡੀਆ 'ਚ ਪਾਣੀ ਨਹੀਂ ਮਿਲਦਾ, ਰਾਜਸਥਾਨ 'ਚ ਪਾਣੀ ਨਹੀਂ ਮਿਲਦਾ, ਗੁਜਰਾਤ 'ਚ ਪਾਣੀ ਨਹੀਂ ਮਿਲਦਾ।
ਹੂੰ
ਹੁਣ ਜੇ ਆਪਾਂ 3 ਸਾਲ ਵਾਸਤੇ ਝੋਨਾ ਛੱਡ ਦਈਏ, ਆਪਣਾ ਜਿਹੜਾ 600 600 ਫੁੱਟ ਪਾਣੀ ਗਿਆ ਹੋਇਆ, ਉਹ ਆਪਣਾ 150 ਫੁੱਟ ਤੇ ਆ ਜਾਊਗਾ, ਆਪਣੀ ਜ਼ਮੀਨ ਦੇ ਵਿੱਚ ਨਮੀ ਆ ਜਾਊਗੀ, ਆਪਾਂ ਫਿਰ ਕੀ ਕਹਿੰਦੇ ਟ੍ਰੈਡੀਸ਼ਨਲ ਖੇਤੀ ਕਰ ਸਕਾਂਗੇ।
ਹੂੰ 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 ਹੂੰ।
ਅੱਛਾ, ਕਿੰਨਾ ਪ੍ਰਵਾਸੀ ਖਾਲੀ ਹੋ ਜਾਊਗਾ, ਕਿਉਂਕਿ ਝੋਨਾ ਲਾਉਣਾ ਹੀ ਨਹੀਂ।
ਬਿਲਕੁਲ ਬਿਲਕੁਲ, ਝੋਨਾ ਪ੍ਰਵਾਸੀ ਲਾਉਂਦੇ ਨੇ, ਉਹਨਾਂ ਦੀ ਲੋੜ ਨਹੀਂ ਪੈਣੀ ਸਾਨੂੰ।
ਉਹ ਕਣਕ ਦੇ ਤਾਂ ਇੰਨੇ ਖਰਚਾ ਹੁੰਦਾ ਨਹੀਂ, ਖਰਚਾ ਝੋਨੇ 'ਚ ਆਉਂਦਾ।
ਹਾਂ, ਬਿਲਕੁਲ।
ਤੁਸੀਂ ਝੋਨਾ ਲਾਉਣਾ ਬੰਦ ਕਰ ਦਿਓ।
ਹਾਂ
ਅੱਛਾ, ਇੱਕ ਤੁਹਾਡੇ ਕੋਲ ਬਿਜਲੀ ਬਚ ਗਈ, ਬਿਜਲੀ ਫਿਰ ਪੰਜਾਬ ਸਰਕਾਰ 15 ਰੁਪਏ 20 ਰੁਪਏ ਰੇਟ ਦੇ ਹਿਸਾਬ ਨਾਲ ਔਨ ਐਮਰਜੈਂਸੀ ਬੋਲੀ ਕਰਕੇ ਗਰਮੀਆਂ 'ਚ ਵੇਚਿਆ ਕਰੂਗੀ।
ਹਾਂ, ਬਿਲਕੁਲ।
ਠੀਕ ਹੈ ਜੀ, ਗਰਮੀਆਂ 'ਚ ਤੁਸੀਂ ਆਰਾਮ ਕਰੋ, ਠੀਕ ਹੈ, ਜਾਂ ਆੜ੍ਹਤੀ ਨਾਲ ਗੱਲ ਕਰਕੇ ਕੋਈ ਸਬਜ਼ੀ ਸੁਬਜ਼ੀ ਬੀਜ ਲਓ।
ਬਿਲਕੁਲ। ਬਿਲਕੁਲ।
ਠੀਕ ਹੈ ਨਾ? 30,000 ਰੁਪਏ ਏਕੜ ਦੇ ਹਿਸਾਬ ਨਾਲ ਸਰਕਾਰ ਤੁਹਾਨੂੰ ਝੋਨਾ ਨਾ ਲਾਉਣ ਵਾਸਤੇ ਤੁਹਾਨੂੰ 30,000 ਰੁਪਏ ਦੇਵੇ।
ਬਿਲਕੁਲ।
ਦੂਜੀ ਗੱਲ ਆ, ਪੰਜਾਬ 'ਚੋਂ ਡਾਈਂਗ ਇੰਡਸਟਰੀ ਬੰਦ ਕਰ ਦਿਓ।
ਅੱਛਾ, ਜਿਹੜੇ ਕੱਪੜਾ ਰੰਗਦੇ ਨੇ। ਹਾਂਜੀ।
ਹਾਂ, ਉਹਦੇ 'ਚ ਕੀ ਆ ਕਿ ਉਹ ਪਾਣੀ ਦਾ ਜਿਹੜਾ ਜਿੱਥੇ ਡਾਈਂਗ ਦਾ ਪਾਣੀ ਪੈ ਗਿਆ, ਮੁੜ ਕੇ ਨਹੀਂ ਉਹ ਯੂਜ਼ ਹੋ ਸਕਦਾ।
ਅੱਛਾ।
ਪਾਣੀ ਤਾਂ ਲੁਧਿਆਣੇ 'ਚ ਤੁਹਾਨੂੰ 100 ਫੁੱਟ ਤੇ ਮਿਲ ਜਾਊਗਾ, ਲੇਕਿਨ ਉਹ ਪੀਣ ਯੋਗ ਨਹੀਂ ਹੈ।
ਹਾਂ ਹਾਂ। ਨਹੀਂ ਹੈ।
ਠੀਕ ਹੈ, ਇਸ ਕਰਕੇ ਜਦੋਂ ਪਾਣੀ ਉੱਤੇ ਆਊਗਾ, ਕੈਮੀਕਲ ਡਿਜ਼ੋਲਵ ਹੋਣਗੇ, ਓਵਰ ਦਾ ਟਾਈਮ ਜਿਹੜੇ ਕੈਮੀਕਲ ਹੈਗੇ ਉਹ ਵਾਸ਼ ਆਊਟ ਹੋਣਗੇ, ਪੰਜਾਬ ਦੇ ਵਿੱਚ ਸਾਫ਼ ਸੁਥਰਾ ਪਾਣੀ ਆਊਗਾ।
ਹੂੰ ਹੂੰ ਹੂੰ
ਤੁਸੀਂ 6 ਮਹੀਨੇ ਦੇ ਅੰਦਰ ਅੰਦਰ ਤੁਸੀਂ ਗੁੜਗਾਉਂ ਨੂੰ, ਦਿੱਲੀ ਨੂੰ, ਹੋਰ ਸਟੇਟਾਂ ਨੂੰ ਤੁਸੀਂ ਪਾਣੀ ਸਪਲਾਈ ਕਰੋ।
ਹੂੰ
SYL ਤਾਂ ਖੇਤੀ ਦਾ ਪਾਣੀ ਹੋ ਗਿਆ ਨਾ, ਹੁਣ ਜਿਹੜੀ ਵਾਟਰ ਨੀਡਸ ਆ ਉਹ ਤੁਸੀਂ ਵੈਸੇ ਕਰ ਦਿਓ।
ਹੂੰ ਹੂੰ
ਚਲੋ ਹੋਰ ਨਾ ਕਰੋ, ਹਰੇਕ ਡਿਸਟ੍ਰਿਕਟ ਆਪਣੇ ਨਾਂ ਦਾ ਇੱਕ, ਜਿਵੇਂ ਕਹਿੰਦੇ ਨਾ ਸੋਫੀਆ, ਪੰਜਾਬ ਸੋਫੀਆ, ਜਾਂ ਦੂਜੀ ਜੁਗਨੀ ਜਿਹੜੀ ਸ਼ਰਾਬ ਆਉਂਦੀ ਆ, ਉਹ ਮੈਂ ਤੁਸੀਂ ਪਾਣੀ ਦੀ ਬੋਤਲ ਕਰ ਦਿਓ, ਤੁਸੀਂ ਕਰ ਦਿਓ 5 ਰੁਪਏ 10 ਰੁਪਏ, ਜਿਹੜੀ ਕੰਪਨੀ ਵਾਲੇ ਨੇ ਤੁਹਾਡਾ ਹੀ ਪਾਣੀ ਚੱਕ ਲੈਣਗੇ।
ਹੂੰ ਹੂੰ ਹੂੰ। ਹਾਂ, ਬਿਲਕੁਲ ਬਿਲਕੁਲ।
ਉਹ ਬੜਾ ਆਰਓ ਕਰਦੇ, ਉਹ ਵੀ ਤਾਂ ਟੂਟੀ ਵਾਲਾ ਪਾਣੀ ਪਾ ਰਹੇ ਆ।
ਬਿਲਕੁਲ, ਫਿਰ ਨਾ ਫਿਰ ਆਪਣਾ ਪੰਜਾਬ ਦਾ ਪਾਣੀ ਤਾਂ ਆਰ ਤੋਂ ਵਧੀਆ ਵਾ, ਸਾਰੇ ਮਿਨਰਲ ਉਹ 'ਚ ਹੁੰਦੇ ਹੈਗੇ ਆ, ਖਣਿਜ ਪਦਾਰਥ ਹੁੰਦੇ ਆ, ਜਿੱਦਾਂ ਪੀਊਗਾ ਤਾਂ ਤਾਕਤਵਰ ਉੱਥੇ ਹੁੰਦਾ ਵਾ।
ਹਾਂ, ਤੁਸੀਂ ਸਿੱਧਾ ਹੀ ਸਟਾਰਟ ਸਟੇਟ ਦੇ ਨਾਲ ਕਰ ਲਓ, ਤੁਸੀਂ ਸਾਊਥ ਇੰਡੀਆ ਨਾਲ ਕਰ ਲਓ, ਤੁਸੀਂ ਕਰਨਾਟਕਾ ਨੂੰ ਕਹੋ ਤੁਹਾਨੂੰ ਅਸੀਂ 50 ਕਰੋੜ ਰੁਪਏ ਦੀ ਬੋਤਲਾਂ ਵੇਚਾਂਗੇ।
ਹਾਂ, ਬਿਲਕੁਲ। ਪਾਣੀ ਬਾਈ ਦੁਬਈ ਵਾਲੀ ਸਾਈਡ ਤੇ ਪਾਣੀ ਬਹੁਤ ਵਿਕ ਸਕਦਾ ਵਾ, UAE ਦੇ ਵਿੱਚ ਜਿਹੜੇ ਇੱਧਰ ਹੈਗੇ ਆ, ਜਿੰਨੇ ਕੰਟਰੀ ਹੈਗੇ ਆ ਉਹ ਪਾਣੀ।
ਉਹ ਤਾਂ ਚਲੋ ਬਾਅਦ ਚ ਹੋਊਗਾ ਜਦੋਂ ਕੈਮੀਕਲ ਘੱਟ ਹੋ ਜਾਊਗਾ।
ਹਾਂ ਹਾਂ ਹਾਂ।
ਫਿਲਹਾਲ ਹਜੇ ਜਿਹੜਾ ਪਾਣੀ ਹੈਗਾ, ਤੁਸੀਂ ਇੰਡੀਆ 'ਚ ਹੀ ਖਪਤ ਇੰਨੀ ਹੈ, ਜੇ 20 ਰੁਪਏ ਦੀ ਬੋਤਲ ਵਿਕ ਰਹੀ ਹੈ 11 ਰੁਪਏ, ਤੁਸੀਂ 6 ਰੁਪਏ ਦੀ ਬੋਤਲ ਕਰ ਦਿਓ।
ਹਾਂ,
ਪ੍ਰੋਡਕਸ਼ਨ ਕਾਸਟ ਕੀ ਇਹਦੀ 25 ਪੈਸੇ ਵੀ ਹੈ ਨਹੀਂ।
ਬਿਲਕੁਲ ਬਿਲਕੁਲ।
ਹਰੇਕ ਡਿਸਟ੍ਰਿਕਟ ਆਪਣਾ ਕਰੇ, ਲੁਧਿਆਣਾ ਵਾਟਰ ਵਰਕਸ ਹੈ, ਅੰਮ੍ਰਿਤਸਰ ਦਾ ਪਾਣੀ ਹੈ, ਗੁਰਦਾਸਪੁਰ, ਹਾਂ ਗੁਰਦਾਸਪੁਰ ਦਾ ਸ਼ਕਤੀ ਵਾਟਰ, ਪਠਾਨਕੋਟ ਦਾ ਪਹਾੜੀ ਪਾਣੀ, ਤੁਸੀਂ ਉਹਦੇ ਥੱਲੇ ਨਾਮ ਹੀ ਲਿਖਣੇ ਆ
ਹਾਂ, ਕਾਕੇ ਦਾ ਪਾਣੀ, ਇੰਦੇ ਦਾ ਪਾਣੀ, ਅਲੱਗ-ਅਲੱਗ ਨਾਮ ਹੁੰਦੇ ਆ। ਹਾਂ ਹਾਂ, ਬਸ ਬਸ, ਪਾਣੀ ਤਾਂ ਪਾਣੀ ਹੈ।
ਨਾ। ਤੁਸੀਂ ਇੰਨਾ, ਮੈਂ ਕਹਿੰਦਾ ਪੰਜਾਬ ਪਾਣੀ ਵੇਚ ਵੇਚ ਕੇ ਹੀ ਬਸ ਹੋ ਜਾਣੀ ਹੈ,
ਇਸ ਬਾਈ ਆਈਡੀਆ ਤਾਂ ਬਹੁਤ ਵਧੀਆ ਹੈ।
ਖਰਚਾ ਕੁਝ ਵੀ ਨਹੀਂ।
ਇਹ ਸਰਕਾਰ ਨੂੰ ਭੇਜੀ ਤੁਸੀਂ ਜਿਹੜੀ ਆਪਣੀ ਚੀਜ਼ ਜਿਹੜੀ ਹੈ?
ਸਰਕਾਰ ਨੂੰ ਹੁਣ ਭੇਜਾਂਗੇ,
ਹਾਂ, ਵੀ ਇਹਦੇ ਬਾਰੇ ਸੋਚਿਆ ਜਾਵੇ, ਵਿਚਾਰ ਕੀਤਾ ਜਾਵੇ।
ਕਿਉਂਕਿ ਪੰਜਾਬ ਨੈਚੁਰਲ ਐਕੋਫਾਇਰ ਆ।
ਬਿਲਕੁਲ।
ਠੀਕ ਆ, ਨੈਚੁਰਲ ਐਕੋਫਾਇਰ ਆ। ਫਿਰ ਚਾਹੇ ਆਪਣੇ ਤੋਂ ਆਪਾਂ ਕਹਿੰਦੇ ਸਾਡੇ ਕੋਲ ਪਾਣੀ ਹੈ ਨਹੀਂ, 10 5 ਨਹਿਰਾਂ ਨੇ, ਸਾਡੇ ਕੋਲ ਪਾਣੀ ਹੈ ਨਹੀਂ, ਕਿਉਂਕਿ ਸਾਡੇ ਕੋਲ ਝੋਨਾ ਵਾ, ਝੋਨਾ ਤੇ ਡਾਈਂਗ ਬੰਦ ਕਰ ਦਿਓ, ਪਾਣੀ ਪਾਣੀ ਹੋ ਜੂ।
ਹਾਂ, ਬਿਲਕੁਲ।
ਆਪਣੇ ਹਰਿਆਣੇ ਵਾਲਾ ਛੋਟਾ ਭਰਾ ਵਾ, ਉਹਨੂੰ ਵੀ ਨਹਿਰ ਕੱਢ ਦਿਓ,
ਆਹ, ਉਹ ਹਾਂ, ਬਿਲਕੁਲ, ਜਿੱਥੇ ਤੇ ਉਹ ਝੋਨਾ ਬੀਜਦੇ ਨੇ।
ਰਾਇਲਟੀ ਲੈ ਲਓ। ਆਪਣੀ ਕੀ ਕਹਿੰਦੇ ਆ, ਬੀਕਾਨੇਰ ਸਟੇਟ ਨੂੰ ਇੱਥੋਂ ਕਨਾਲ ਬਣੀ ਸੀਗੀ, ਸ਼੍ਰੀ ਗੰਗਾਨਗਰ ਕਨਾਲ।
ਹਾਂ। ਹਾਂਜੀ ਹਾਂਜੀ।
ਉਹ ਗੰਗਾਨਗਰ ਕਨਾਲ ਦਾ ਆਪਾਂ ਨੂੰ ਬਹੁਤ ਦੇਰ ਤੱਕ ਰਾਇਲਟੀ ਆਉਂਦੀ ਸੀ, ਉਹ ਬਾਦਲ ਸਰਕਾਰ ਨੇ ਬੰਦ ਕਰਤੀ।
ਹਾਂਜੀ ਹਾਂਜੀ। ਹਾਂ
ਇਨਫੈਕਟ ਜਿਹੜਾ ਉਹਨਾਂ ਦਾ ਬਹੁਤ ਸੋਹਣੇ ਸੋਹਣੇ ਉਹ ਬਣੇ ਸੀਗੇ ਰੈਸਟ ਹਾਊਸ, ਸਰਕਾਰ ਨੇ ਉਹ ਵੀ ਵੇਚਤੇ।
ਹਾਂ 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 ਹਾਂ।
ਤੁਸੀਂ ਪਾਣੀ ਕੱਢੋ, ਸਾਡੇ ਤੋਂ ਰਾਹਦਾਰੀ ਲੈ ਲਓ।
ਬਿਲਕੁਲ।
ਇੱਕ ਤਾਂ ਬੋਤਲਾਂ 'ਚ ਪਾਣੀ ਹੋ ਗਿਆ, ਇੱਕ ਦੂਜੀਆਂ ਬੋਤਲਾਂ 'ਚ ਹੋ ਗਿਆ।
ਵੱਡੀਆਂ ਬੋਤਲਾਂ, ਛੋਟੀਆਂ ਬੋਤਲਾਂ, ਕਾਫੀ ਯਾਨੀ ਕਿ ਕੰਮ ਹੁਣ ਨਿਕਲ ਸਕਦਾ ਹੈਗਾ ਇਹ।
ਹਾਂ, ਲੋਕੀ ਤੁਹਾਡੇ ਇੱਥੇ ਟਰੱਕ ਭੇਜ ਕੇ ਪਾਣੀ ਲੈ ਕੇ ਜਾਣਗੇ।
ਪਾਣੀ ਲੈ ਕੇ ਜਾਣਗੇ, ਯਾਨੀ ਕਹਿੰਦਾ ਮਤਲਬ ਪੰਜਾਬ ਪਾਣੀ ਬਚਾ ਲਵੇ ਨਾ ਆਪਣਾ, ਪਾਣੀ ਦਾ ਵਪਾਰ ਕਰ ਲਵੇ, ਪਾਣੀ ਪਾਣੀ ਹੋ ਜੂ ਤੇ ਪੈਸਾ ਪੈਸਾ ਹੋ ਜੂ ਉਸਤਾਦ ਜੀ।
ਬਸ ਪਾਣੀ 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 ਪਾਣੀ। ਆ ਕਹਿੰਦੇ ਪਾਣੀ ਪਾਣੀ ਹੋ ਗਈ ਮਿੱਤਰਾ।
ਕਰਜ਼ੇ ਆਪੇ ਲਹਿ ਜਾਣੇ।
ਕਰਜ਼ਾ ਮੇਰੇ ਇਹਦਾ ਕੀ ਕਰਜ਼ਾ ਹੋਣਾ, ਕੁਝ ਵੀ ਨਹੀਂ।
ਨਹੀਂ, ਜਿਹੜੇ ਚੜੇ ਹੋਏ ਕਿਸਾਨਾਂ ਕਿੱਥੇ ਗਏ ਆ ਬਾਰਡਰ ਦੇ ਉੱਤੇ ਗਏ ਤਾਂ ਉਸ ਕਰਜ਼ੇ ਕਰਕੇ ਆ ਨਾ।
ਹੋਰ
ਉਹ ਕਰਜ਼ੇ ਤਾਂ ਹੀ ਚੜੇ ਆ ਨਾ ਜੇ
ਅੱਛਾ, ਪਾਣੀ ਨਾਲ ਹੋਰ ਕਿੰਨਾ ਕੁਝ ਬਣ ਜਾਣਾ ਤੁਹਾਡਾ, ਬਰਫ਼ ਬਣ ਜਾਣੀ ਹੈ, ਤੁਸੀਂ ਬਰਫ਼ ਐਕਸਪੋਰਟ ਕਰੋ, ਠੀਕ ਹੈ ਨਾ?
ਬਰਫ ਬਣ ਜਾਣੀ ਹੈ ਬੜਾ।
ਤੁਹਾਡਾ ਕੀ ਕਹਿੰਦੇ ਆ, ਆਈਸਕ੍ਰੀਮ ਬਣ ਜਾਣੀ ਹੈ, ਠੀਕ ਹੈ ਨਾ?
ਯਾਨੀ ਕਹਿਣ ਦਾ ਮਤਲਬ ਸਾਡਾ ਪਾਣੀ ਜਿਹੜਾ ਨਾ ਪਾਣੀ ਜਾ,
ਪੂਰੇ ਪੰਜਾਬ ਨੂੰ ਤੁਸੀਂ ਪਾਣੀ ਦੇ ਨਾਲ ਰਿਲੇਟਡ ਕਰ ਦਿਓ, ਸ਼ਰਾਬ ਦੀ ਫੈਕਟਰੀਆਂ ਬੰਦ ਕਰ ਦਿਓ, ਕਿਉਂਕਿ ਉਹਨਾਂ ਨੂੰ ਪਾਣੀ ਨੂੰ ਬਹੁਤ ਨੁਕਸਾਨ ਹੁੰਦਾ।
ਕਿਉਂਕਿ ਆਉਣ ਵਾਲੇ ਟਾਈਮ ਦੇ। ਬਿਲਕੁਲ।
ਫਿਰ ਜਦੋਂ ਤੁਸੀਂ ਪਾਣੀ ਠੀਕ ਕਰ ਲਿਆ ਤਾਂ ਪੰਜਾਬ ਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਸਭ ਤੋਂ ਵੱਡੇ ਐਕਸਪੋਰਟਰ ਆਫ ਕੀ ਕਹਿੰਦੇ ਫਿਸ਼ ਪ੍ਰੋਡਕਟਸ, ਠੀਕ ਹੈ ਨਾ, ਐਨੀਮਲ ਪ੍ਰੋਡਕਟਸ ਤੇ ਕੀ ਕਹਿੰਦੇ ਆ ਮੀਟ ਵਗੈਰਾ ਦਾ ਆਪਣਾ ਬਣ ਜਾਣਾ।
ਨੁਕਸਾਨ ਹੁੰਦਾ ਵਾ। ਹਾਂ। ਬਿਲਕੁਲ, ਸਾਰਾ ਯਾਨੀ ਕਿ ਅੱਛਾ ਹੋਊਗਾ ਕਾਰੋਬਾਰ ਜਿੰਨਾ ਵੀ ਹੋਊਗਾ, ਕਿਉਂਕਿ ਆਪਣਾ ਜਿਹੜਾ ਪਿਓਰ ਵਾਟਰ ਹੋਊਗਾ ਪੰਜਾਬ ਦਾ ਜਿਹੜਾ ਹੈਗਾ ਵਾ। ਤਾਂ ਸੋ ਦੋਸਤੋ, ਅਸੀਂ ਗੱਲ ਕੀਤੀ।
ਤੁਸੀਂ ਗੁੜਗਾਉਂ ਦੇ ਦੇਖੋ, 150 ਪੰਪ ਲੱਗਿਆ, ਵਾਟਰ ਬਿਲਕੁਲ ਕ੍ਰਿਟੀਕਲ ਆ, 10-10 ਕਰੋੜ ਦੇ ਫਲੈਟ ਨੇ ਉੱਥੇ।
ਹਾਂ ਹਾਂ।
ਇੱਕ ਵਾਰੀ ਫਲੱਸ਼ ਮਾਰ ਲਓ, ਦੂਜੀ ਵਾਰ ਪਾਣੀ ਨਹੀਂ ਆਉਂਦਾ।
ਪਾਣੀ ਨਹੀਂ ਮਿਲਦਾ ਹੈਗਾ, ਖਤਮ ਹੋ ਜਾਂਦਾ।
ਫਲੱਸ਼ ਦੇ ਉੱਤੇ ਇੱਕ ਟੈਂਕੀ ਰੱਖੀ ਹੈ, ਘਰ ਦੀ ਅੱਡ ਟੈਂਕੀ ਹੈ, ਪਾਣੀ ਹੁੰਦਾ ਹੀ ਨਹੀਂ।
ਬਸ।
ਦਿੱਲੀ ਜਿਹੜੇ ਚਲੇ ਜਾਓ, ਪਾਣੀ ਹੁੰਦਾ ਹੀ ਨਹੀਂ। ਗੁੜਗਾਉਂ ਪਾਣੀ ਹੁੰਦਾ ਹੀ ਨਹੀਂ। ਘਰੇ ਗੈਸਟ ਬੁਲਾ ਲਓ, ਆਈ ਨਹੀਂ ਪਤਾ ਕਿ ਫਲੱਸ਼ ਹੋਣਾ ਕਿ ਨਹੀਂ ਹੋਣਾ, ਪਲੇਟਾਂ ਧੋਤੀਆਂ ਜਾਣੀ ਕਿ ਨਹੀਂ ਧੋਤੀਆਂ ਜਾਣੀਆਂ।
ਬਿਲਕੁਲ ਬਿਲਕੁਲ। ਤੇ ਅਸੀਂ ਜੇ ਪਾਣੀ ਦੇ ਕਾਰੋਬਾਰ ਕਰ ਲਵੇ ਪੰਜਾਬ, ਤੇ ਪੰਜਾਬ ਰੰਗਲਾ ਪੰਜਾਬ ਬਣ ਜਾਵੇ।
ਰੰਗਲਾ ਪੰਜਾਬ ਮੇਰਾ ਰੰਗਲਾ ਪੰਜਾਬ।
ਪੰਜਾਬ, ਸੋਚ ਬਦਲੋ, ਸਮਾਜ ਬਦਲੂਗਾ।
ਸੋਚ ਬਦਲੋ।
ਸਮਾਜ ਬਦਲੇਗਾ।